ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। L I C ਇੱਕ ਐਦਾਂ ਦਾ ਨਾਮ ਹੈ ਜਿਸੇ ਦੇਸ਼ ਦੇ ਹਰ ਉਸ ਨਾਗਰਿਕ ਨੂੰ, ਚਾਹੇ ਉਹ ਮਿਡਲ ਕਲਾਸ ਦਾ ਹੋਵੇ, ਚਾਹੇ ਉਹ ਹਾਈ ਪ੍ਰੋਫਾਈਲ ਦਾ ਬੰਦਾ ਕਿਉਂ ਨਾ ਹੋਵੇ, ਉਸ ਫੈਮਿਲੀ ਨੂੰ L I C ਤੇ ਪੂਰਾ ਵਿਸ਼ਵਾਸ ਹੁੰਦਾ ਤਾਂ ਕਿ ਉਹ ਆਪਣੀ ਫੈਮਿਲੀ ਦੀ L I C ਕਰਾ ਕੇ ਔਖੇ ਵੇਲੇ ਉਹ ਆਪਣੀ ਫੈਮਿਲੀ ਦੀ ਸਿਹਤ ਅਤੇ ਜਿਹੜੀ ਇਨਵੈਸਟਮੈਂਟ ਕਰਦੇ, ਉਹ ਸਮੇਂ ਸਿਰ ਮਿਲ ਕੇ ਆਪਣੇ ਬੱਚਿਆਂ ਦਾ ਭਵਿੱਖ ਸਵਾਰ ਸਕਣ। ਲੇਕਿਨ L I C ਨਾਂ ਤੇ ਤੁਹਾਨੂੰ ਇੱਕ ਇੱਦਾਂ ਦਾ ਤੁਹਾਨੂੰ ਅਸੀਂ ਸਕੈਮ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ। ਖੰਨੇ ਦੀ ਇੱਕ L I C, ਜਿੱਥੇ ਕੁਝ ਕਲਪ੍ਰਿਟ ਜਿਹੜੇ ਏਜੰਟ ਨੇ ਮਿਲ ਕੇ ਇੱਕ ਭੋਲੇ ਭਾਲੇ ਇੱਕ ਫੈਮਿਲੀ ਨਾਲ, N R I family ਹੈ, ਸਿੱਖ ਫੈਮਿਲੀ ਹੈ, ਧਾਰਮਿਕ ਜਿਹੜੇ ਗੁਰੂ ਘਰ ਨਾਲ ਜੁੜੀ ਫੈਮਿਲੀ ਆ, ਉਹਨਾਂ ਦੀ ਫੈਮਿਲੀ ਨਾਲ ਧੋਖਾਧੜੀ ਕੀਤੀ ਹੈ। L I C ਦੇ ਜਿਹੜਾ ਉਹਨਾਂ ਦੀ ਮੈਚੁਰਿਟੀ ਆਉਣ ਵਾਲੀ ਸੀ ਉਸ L I C ਦੀ, ਤਾਂ ਉਸ ਨੂੰ ਜਾਲੀ ਦਸਤਕ ਉਹਦੇ ਕਰਕੇ ਫੈਮਿਲੀ ਦੇ, ਤਾਂ ਉਸ ਤੇ ਪੈਸੇ ਕਢਾ ਦਿੱਤੇ ਗਏ ਆ, ਜਦਕਿ ਜਿਨ੍ਹਾਂ ਦੇ ਦਾ- ਜਾਲੀ ਦਸਤਕ ਕਰਾਏ ਗਏ ਸੀ ਉਹ ਫੈਮਿਲੀ ਬਾਹਰ ਸੀ। ਤਾਂ ਬਾਹਰ ਹੋਣ ਤੇ ਉਹ ਫੈਮਿਲੀ ਦੇ ਸਾਈਨ ਕਿੱਦਾਂ ਕੀਤੇ, ਸਵਾਲੀਆ ਨਿਸ਼ਾਨ ਆ ਉਸ ਫੈਮਿਲੀ ਦਾ ਵੀ, ਖਾਸ ਕਰਕੇ ਪੰਜਾਬ, ਖਾਸ ਕਰਕੇ ਲੁਧਿਆਣਾ ਦੇ ਉਸ ਕਾਨੂੰਨ ਤੇ ਵੀ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਤੋਂ ਵੀ ਸਵਾਲੀਆ ਨਿਸ਼ਾਨ ਪੈਦਾ ਕਰਦੇ ਆ ਵੀ ਸਾਡੇ ਆਖਰ ਸਾਡਾ ਕਸੂਰ ਕੀ ਹੈ। ਖੰਨਾ ਦੀ ਪੁਲਿਸ, ਖੰਨਾ ਦੇ ਐਸਐਸਪੀ ਕੋ ਵੀ ਸਵਾਲੀਆ ਨਿਸ਼ਾਨ ਪੈਦਾ ਕਰਦੇ ਆ। ਇਸ ਦੇ ਨਾਲ ਹੀ L I C ਦੇ ਉਹਨਾਂ ਦੇ ਉੱਚ ਅਧਿਕਾਰੀਆਂ ਤੋਂ ਵੀ ਇਹ ਸਵਾਲ ਪੁੱਛਿਆ ਗਿਆ, ਆਖਿਰਕਾਰ ਸਭ ਤੋਂ ਵੱਡੀ ਜਿਹੜੀ ਵਿਸ਼ਵਾਸੀ L I C ਦੀ ਹੈ, ਉਹਨਾਂ ਦੇ ਜਿਹੜੇ ਇਦਾਂ ਦੇ ਏਜੰਟ ਫਿਰਦੇ ਪਏ ਆ, ਉਹਨੇ ਆਖਿਰਕਾਰ ਉਹਨਾਂ ਨੂੰ ਇਸ ਸਜ਼ਾ ਕੰਪਲੇਂਟ ਦਰਖਾਸਤ ਦੇਣ ਤੋਂ ਬਾਅਦ ਵੀ ਉਹਨਾਂ ਤੇ ਅ, ਕਾਰਵਾਈ ਕਿਉਂ ਨਹੀਂ ਕੀਤੀ? ਉਲਟਾ ਇਹਨਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਝੌਤੇ ਦੀ ਗੱਲ ਕੀਤੀ ਹੈ। ਸੋ ਮੇਰੇ ਨਾਲ ਪੀੜਤ ਮ- ਪਰਿਵਾਰ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਅ, ਭਾਜੀ, ਕੀ ਨਾਮ ਤੁਹਾਡਾ?
ਢਾਡੀ Preet Singh Khalsa, Bachelor of Commerce honour Master of Economics.
ਅੱਛਾ, ਕਿੱਥੇ ਤੁਸੀਂ ਰਹਿੰਦੇ ਹੋ ਤੁਸੀਂ?
ਅਸੀਂ ਪੈਲ ਹੀ ਰਹਿੰਦੇ ਹਾਂ ਜੀ, ਪੈਲ ਦੇ ਵਸਨੀਕ ਹਾਂ।
ਅ, ਤੁਹਾਡਾ ਮਾਮਲਾ ਕੀ, L I C ਕਿੱਦਾਂ ਤੁਹਾਡੇ ਇੱਕ ਤੋਂ ਕੋਈ L I C ਕਿਸ ਨਾਂ ਤੇ L I C ਸੀ ਔਰ ਕਦੋਂ ਤੁਹਾਡੀ ਮੈਚੁਰਿਟੀ ਸੀ ਔਰ ਕਿਸ ਤਰ੍ਹਾਂ ਤੁਹਾਡਾ ਇਹ ਸਾਡਾ ਸਕੈਮ ਜਿਹਾ ਹੋਇਆ, ਧੋਖਾਧੜੀ?
ਹਾਂਜੀ, ਇਹ ਮੇਰੇ ਮਦਰ ਦੀ ਪਾਲਿਸੀ ਸੀਗੀ ਜਿਹੜੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਕਰਵਾਈ ਗਈ ਸੀਗੀ ਤੇ ਅਠਾਈ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੈਚੁਰ ਹੋਈ ਸੀ। ਤੇ ਇਹਦੇ ਬਾਰੇ ਇੱਕ ਲੈਟਰ ਜੋ ਕੰਪਨੀ ਦੇ ਵੱਲੋਂ ਸਾਡੇ ਘਰ ਆਇਆ ਤੇ ਉਸ ਤੋਂ ਥੋੜੇ ਸਮੇਂ ਬਾਅਦ ਏਜੰਟ ਦੱਸ ਕੇ ਆਪਣੇ ਆਪ ਨੂੰ ਗੁਰਪ੍ਰੀਤ ਸਿੰਘ ਨੇ ਆਪਣਾ ਆਈਡੀ ਕਾਰਡ ਦਿਖਾਇਆ ਤੇ ਮੈਨੂੰ ਕਿਹਾ ਗਿਆ ਕਿ ਮੈਨੂੰ ਖੰਨਾ ਬ੍ਰਾਂਚ ਦੇ ਜਿਹੜਾ ਮੈਨੇਜਰ ਹੈ ਅਲੋਕ ਸ਼ਰਮਾ, ਉਹਨਾਂ ਦੇ ਵੱਲੋਂ ਭੇਜਿਆ ਗਿਆ ਤੇ ਮੇਰੀ ਖਾਸ ਇੱਕ ਡਿਊਟੀ ਲਗਾਈ ਗਈ ਹੈ। ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਤੁਹਾਡੇ ਪਾਲਿਸੀ ਦੇ ਪੈਸੇ ਆ ਉਹ ਅਸੀਂ ਤੁਹਾਨੂੰ ਦਿਵਾਉਣੇ ਆ, ਇਸ ਤੋਂ ਬਾਅਦ ਨਹੀਂ ਤੁਹਾਨੂੰ ਮਿਲ ਸਕਦੇ।
ਉਹ ਜਦੋਂ ਤੱਕ ਉਹ ਏਜੰਟ ਘਰ ਆਇਆ, ਉਹਨੇ ਆਪਣਾ ਕੋਈ ਤੁਹਾਨੂੰ ਆਈਡੀ ਕਾਰਡ ਦਿਖਾਇਆ?
ਹਾਂਜੀ, ਮੈਨੂੰ ਉਹਨਾਂ ਨੇ ਆਪਣਾ ਉਹਨਾਂ ਵੱਲੋਂ ਆਪਣਾ ਪੂਰਾ ਆਇਡੈਂਟੀਫਾਈ ਕਾਰਡ ਉਹਨਾਂ ਤੋਂ ਦਿਖਾਇਆ ਗਿਆ ਸੀਗਾ, ਪੂਰੀ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੇਜਰ ਸਾਹਿਬ ਦਾ ਜ਼ਿਕਰ ਕੀਤਾ ਵੀ ਸਾਨੂੰ ਉਹਨਾਂ ਨੇ ਭੇਜਿਆ ਤੇ ਸਾਡੀ ਡਿਊਟੀ ਲਗਾਈ ਗਈ ਹੈ ਤੇ ਅਸੀਂ ਜਿਹੜੇ ਤੁਹਾਡੇ ਪੈਸੇ ਆ ਉਹ ਤੁਹਾਨੂੰ ਦਿਵਾਉਣੇ ਆ। ਮੈਂ ਕਿਹਾ ਵੀ ਮੇਰੇ ਮਦਰ ਤਾਂ ਬਾਹਰ ਹੈ, ਉਹਨਾਂ ਨੂੰ ਪੰਜ ਸਾਲ ਹੋ ਗਏ ਬਾਹਰ ਤੇ ਉਹ ਤੇ ਇੱਥੇ ਹੈ ਨਹੀਂ। ਉਹ ਕਹਿੰਦੇ ਫਿਰ ਵੀ ਕੋਈ ਦਿੱਕਤ ਨਹੀਂ, ਤੁਸੀਂ ਸਾਨੂੰ ਉਹਨਾਂ ਦਾ ਕੰਟੈਕਟ ਦੇ ਦਿਓ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੈਂ ਕੰਟੈਕਟ ਦੇਤਾ ਸੀ, ਉਧਰ ਉਹਨਾਂ ਨੇ ਮਦਰ ਨਾਲ ਗੱਲ ਕੀਤੀ ਹੈ ਤੇ ਉਹਨਾਂ ਤੋਂ ਉਹਨਾਂ ਨੇ ਡਾਕੂਮੈਂਟ ਮੰਗਾਏ ਨੇ ਤੇ ਜਿਹੜਾ ਮੈਚੁਰਿਟੀ ਲੈਟਰ ਸੀ ਜੋ ਮੇਰੇ ਕੋਲ ਆਇਆ ਸੀ ਘਰ, ਉਸ ਤੋਂ ਬਾਅਦ ਮੇਰੇ ਕੋਲ ਉਹਨਾਂ ਨੇ ਉਹ ਲਿਆ
ਉਸ ਏਜੰਟ ਨੇ, ਉਹਦਾ ਨਾਮ ਕੀ ਸੀ ਏਜੰਟ ਦਾ?
ਹਾਂਜੀ, ਉਹਦਾ ਨਾਂ ਗੁਰਪ੍ਰੀਤ ਸਿੰਘ ਸੀ, ਕਲੋਟੀ ਤੋਂ ਹੀ।
ਅੱਛਾ, ਕਲੋਟੀ ਤੋਂ, ਖੰਨੇ ਖੰਨੇ ਵਾਲਿਆਂ ਤੋਂ, ਖੰਨੇ ਲੁਧਿਆਣਾ?
ਹਾਂਜੀ ਹਾਂਜੀ, ਲਾਗੇ ਲੁਧਿਆਣਾ ਲਾਗੇ।
ਅੱਛਾ, ਲੁਧਿਆਣਾ।
ਹਾਂਜੀ।
ਤਾਂ ਮੈਨੂੰ ਇਹ ਦੱਸੋ, ਜਦੋਂ ਤੁਹਾਡੇ ਸਾਈਨ ਕਰਾਉਣ ਦੀ ਗੱਲ ਕੀਤੀ, ਡਾਕੂਮੈਂਟ ਮੰਗੇ ਆ, ਤੁਹਾਡੇ ਮਦਰ ਇੱਥੇ ਪਾਇਲ 'ਚ ਸੀ ਜਾਂ ਕਿਤੇ ਬਾਹਰ ਸੀ?
ਨਹੀਂ ਜੀ, ਮੇਰੇ ਮਦਰ ਤਾਂ ਬਾਹਰ ਸੀਗੇ, ਉਹਨਾਂ ਨੂੰ ਪੰਜ ਸਾਲ ਹੋ ਗਏ ਉਹ ਉਧਰ ਨੇ।
ਬਾਹਰ ਸੀ। ਅੱਛਾ, ਬਾਹਰ ਸੀ ਉਹ।
ਹਾਂਜੀ, ਲੀਗਲੀ ਤੌਰ ਤੇ।
ਫਿਰ ਸਾਈਨ ਫਿਰ ਸਾਈਨ ਕਿੱਦਾਂ ਕਰਾ ਲਏ ਉਹਨਾਂ ਨੇ?
ਸਰ, ਇਹੀ ਤੇ ਸਵਾਲ ਹੈ ਸਰ ਕਿ ਜਦ ਬੰਦਾ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਕੰਟਰੈਕਟ ਦਾ ਮਤਲਬ ਕੀ ਹੁੰਦਾ?
ਹਾਂ,
ਇੱਕ ਐਗਰੀਮੈਂਟ ਹੁੰਦਾ ਜਿਹੜਾ ਇਨਫੋਰਸ ਕੀਤਾ ਜਾਂਦਾ ਲਾਅ ਦੇ ਦੁਆਰਾ। ਇਹਦੇ ਵਿੱਚ ਆਫਰ ਤੇ ਅਸੈਪਟੈਂਸ ਦੋਨੇ ਚੀਜ਼ਾਂ ਹੁੰਦੀਆਂ ਐਗਰੀਮੈਂਟ ਦੇ ਵਿੱਚ, ਲੀਗਲ ਰਿਲੇਸ਼ਨ ਹੁੰਦੇ ਆ ਤੇ ਇੱਥੋਂ ਤੱਕ ਫ੍ਰੀ ਕੰਸੈਂਟ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਆਪਾਂ ਇੱਥੇ ਗੱਲ ਕਰੀਏ, ਜਦ ਪਾਰਟੀ ਇੱਥੇ ਮੌਜੂਦ ਨਹੀਂ, ਉਹਨਾਂ ਦੇ ਸਾਈਨ ਕਿਵੇਂ ਹੋ ਸਕਦੇ ਆ?
ਹੂੰ
ਇਹੀ ਤੇ ਸਵਾਲ ਹੈ।
ਤੁਸੀਂ ਇਸ ਬਾਰੇ ਸਾਰੀ L I C ਦੇ ਮੈਨੇਜਰ ਜੀ ਅਲੋਕ ਸ਼ਰਮਾ ਦੀ ਗੱਲ ਕਰਦੇ, ਉਹਨਾਂ ਜਾ ਕੇ ਗੱਲਬਾਤ ਕੀਤੀ ਇਸ ਮਾਮਲੇ ਬਾਰੇ?
ਹਾਂਜੀ, ਜਦੋਂ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਇੱਕ ਸਾਡੇ ਘਰ ਇੱਕ ਬੌਂਡ ਆ ਜਾਂਦਾ, ਪੋਲਿਸੀ ਬੌਂਡ, ਮਤਲਬ ਨਵੀਂ ਪੋਲਿਸੀ ਹੋ ਚੁੱਕੀ ਹੈ।
ਪਾਲਿਸੀ ਬੋਰਡ।
ਫਿਰ ਮੈਂ ਉਹਦੇ ਸੰਬੰਧ ਵਿੱਚ ਲੈ ਕੇ ਗਿਆ ਉੱਥੇ, ਮੈਨੇਜਰ ਸਾਹਿਬ ਨੂੰ ਸ਼ਿਕਾਇਤ ਕੀਤੀ ਤੇ ਉਹਨਾਂ ਨੇ ਦੁਬਾਰਾ ਫਰੋਡ ਕੀਤਾ।
ਅੱਛਾ।
ਉਸ ਗਲਤੀ ਦੇ ਉੱਤੇ ਇੱਕ ਦੁਬਾਰਾ ਗਲਤੀ ਕੀਤੀ ਗਈ ਆ। ਉਹਨਾਂ ਨੇ ਮੇਰੇ ਤੋਂ ਉੱਥੇ ਲੈਟਰ ਇੱਕ ਲਿਖਵਾ ਲਿਆ ਕਿ ਜਿਵੇਂ ਤੁਹਾਡੇ ਨਾਲ ਜੋ ਵੀ ਹੋਇਆ, ਕਿ ਉੱਤੋਂ ਮੈਨੂੰ ਬਸ ਲਾਰਿਆਂ ਦੇ ਵਿੱਚ ਲਗਾਇਆ ਤੇ ਚੱਕਰ ਕਟਵਾਏ ਨੇ, ਕਦੇ ਦੋ ਦਿਨਾਂ ਬਾਅਦ ਆ ਜਿਓ।
ਹੂੰ
ਹੋਰ ਵੀ ਬਹੁਤ ਸਾਰੇ ਜਿਨ੍ਹਾਂ ਨਾਲ ਸਾਡੀ ਜਾਣ ਪਛਾਣ ਸੀ, ਅੱਛੇ ਪੋਲੀਟੀਕਲ ਬੰਦੇ ਸੀ, ਉਹਨਾਂ ਤੋਂ ਵੀ ਉਹਨਾਂ ਨਾਲ ਗੱਲ ਕਰਵਾਈ ਵੀ ਕੀ ਸਾਡੇ ਨਾਲ ਫਰੋਡ ਹੋਇਆ। ਮੈਨੇਜਰ ਸਾਹਿਬ ਨੂੰ ਚਾਹੀਦਾ ਸੀ ਕਿ ਹੱਲ ਕੀਤਾ ਜਾਵੇ, ਪਰ ਮੈਨੇਜਰ ਸਾਹਿਬ ਨੂੰ ਕਸਟਮਰ ਨਹੀਂ ਸੀ ਪਿਆਰੇ ਕੰਪਨੀ ਦੇ, ਕਿਉਂਕਿ ਕੰਪਨੀ ਬੇਸਿਕਲੀ ਕਸਟਮਰ ਦੇ ਸਿਰ ਤੇ ਹੀ ਹੁੰਦੀ ਆ, ਤੇ ਉਹਨਾਂ ਨੂੰ ਜ਼ਿਆਦਾ ਐਸੇ ਅਧਿਕਾਰੀ ਪਸੰਦ ਸੀ ਜਿਹੜੇ ਧੋਖਾ ਧੜੀਆਂ ਕਰਦੇ ਆ, ਤੇ ਐਸੇ ਦੋਸ਼ੀਆਂ ਨੂੰ ਜ਼ਿਆਦਾ ਉਹਨਾਂ ਨੇ ਇਹਨਾਂ ਦਾ ਸਾਥ ਵਾਹਵਾ ਦਿੱਤਾ ਜੀ।
ਬਿਲਕੁਲ। ਉਹ ਤੁਹਾ ਤੁਸੀਂ ਤੁਹਾਡੀ ਫੈਮਿਲੀ ਐਨ ਆਰ, ਤੁਹਾਡੇ ਮਦਰ ਐਨ ਆਰ I, ਤੁਹਾਡੇ ਫਾਦਰ ਸਾਹਿਬ ਵੀ ਐਨ ਆਰ I ਹੈ, ਫਿਰ ਤੁਸੀਂ ਇਸ ਬਾਬਤ ਐਨ ਆਰ I ਥਾਣੇ ਵੀ ਕੰਪਲੇਂਟ ਦਿੱਤੀ ਸੀ?
ਹਾਂਜੀ, ਕੰਪਲੇਨ ਸਾਰੇ ਪਾਸੇ ਦਿੱਤੀ ਗਈ ਹੈ, ਖੁਦ ਮੈਨੇਜਰ ਸਾਹਿਬ ਨੂੰ ਦਿੱਤੀ ਗਈ ਸੀ, ਐਸਐਸਪੀ ਆਫਿਸ ਵੀ ਦਿੱਤੀ ਗਈ ਹੈ। ਅਸੀਂ ਲੋ ਲੈਵਲ ਤੋਂ ਜਾਂਚ ਕਰਵਾਉਂਦੇ ਆ ਰਹੇ ਹਾਂ ਤੇ ਫਿਰ ਆਪਣੇ ਕੋਲ ਵਕੀਲ ਵੀ ਆ, ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਕੀਲ ਵੀ ਆਪਾਂ ਹਾਇਰ ਕੀਤੇ ਹੋਏ ਆ, ਤੇ ਉਹਨਾਂ ਦੀ ਪੂਰੀ ਐਡਵਾਈਸ ਦੇ ਨਾਲ, ਰਾਏ ਦੇ ਨਾਲ ਆਪਾਂ ਐਨ ਆਰ I ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ। ਤੇ ਪਰ ਤੁਹਾਨੂੰ ਵੀ ਪਤਾ ਹੀ ਹੈ, ਕਿਉਂਕਿ ਆਪਾਂ ਕੋਈ ਵੀ ਦੇਖੀਏ ਫੇਸਬੁੱਕ ਤੇ ਕੋਈ ਵੀ ਖਬਰ ਹੋਵੇ, ਕੋਈ YouTube ਤੇ ਸੋਸ਼ਲ ਮੀਡੀਆ ਤੇ ਦੇਖੀਏ, ਅਕਸਰ ਇੱਕੋ ਪੁਆਇੰਟ ਸਾਹਮਣੇ ਆਉਂਦਾ ਹੈ ਕਿ ਪੁਲਿਸ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕਰਦੀ ਹੈ।
ਤੁਹਾਡੇ ਨਾਲ ਗੱਲ ਹੋਈ ਸਮਝੌਤੇ ਦੀ?
ਹਾਂਜੀ, ਸਾਡੇ ਨਾਲ ਕੀਤੀ ਗਈ ਹੈ ਸਮਝੌਤੇ ਦੀ ਗੱਲ।
ਕਿਹਨਾਂ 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 ਵੱਲੋਂ ਹੋਈ ਸਮਝੌਤੇ ਦੀ ਗੱਲ?
ਜਦੋਂ ਸਾਡਾ ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਗਈ ਸੀ, ਉਦੋਂ ਵੀ ਪੁਲਿਸ ਦਾ ਇਹੀ ਰਵੱਈਆ ਸੀਗਾ। ਉਹ ਅਧਿਕਾਰੀ ਵੀ ਖੰਨੇ ਦੇ ਸੀਗੇ ਤੇ ਮੈਨੇਜਰ ਅਲੋਕ ਸ਼ਰਮਾ ਵੱਲੋਂ ਵੀ ਮੈਨੂੰ ਧਮਕੀ ਦਿੱਤੀ ਗਈ, ਕਹਿੰਦੇ ਜਿਨ੍ਹਾਂ ਕੋਲ ਤੁਸੀਂ ਦਰਖਾਸਤਾਂ ਦੇ ਰਹੇ ਹੋ ਉਹ ਵੀ ਸਾਡੇ ਜਾਣਕਾਰ ਬੰਦੇ ਨੇ, ਅਸੀਂ ਤੁਹਾਡੇ ਤੇ ਵੀ ਪਰਚਾ ਕਰਵਾਵਾਂਗੇ।
ਅੱਛਾ।
ਇਹ ਹੋਇਆ ਵੀ ਹੈ ਤੇ ਪੁਲਿਸ ਦੇ ਵੱਲੋਂ ਮੇਰੇ ਨਾਲ ਵੀ, ਜਦ ਕਿ ਦਰਖਾਸਤਕਾਰ ਅਸੀਂ ਆ, ਤੇ ਉਹਨਾਂ ਨੇ ਜ਼ਿਆਦਾ ਜਾਂਚ ਪੜਤਾਲ ਮੇਰੇ ਤੋਂ ਕੀਤੀ ਹੈ ਕਿ ਕਿਤੇ ਤੈਂ ਤਾਂ ਨਹੀਂ ਸਾਈਨ ਕਰ ਦਿੱਤੇ।
ਅੱਛਾ,
ਹਾਂਜੀ, ਜ਼ਿਆਦਾ ਮਤਲਬ ਫਿਰ ਵੀ ਗਲਤੀ ਕਰਕੇ ਵੀ, ਕਿਉਂਕਿ ਇੱਕ ਮੈਂ ਗੱਲ ਸਾਂਝੀ ਕਰਾਂ, ਦੇਖੋ ਜਿਹੜਾ ਗਲਤੀ ਕਰਦਾ ਹੈ ਉਹ ਹੈ ਇਨਸਾਨ, ਗਲਤੀ ਨਹੀਂ ਕਰਦਾ ਭਗਵਾਨ, ਗਲਤੀ ਤੇ ਗਲਤੀ ਕਰੇ ਸ਼ੈਤਾਨ, ਗਲਤੀ ਕਰਦਾ ਮੰਨਦਾ ਨਹੀਂ ਹੈਵਾਨ।
ਬਿਲਕੁਲ।
ਇਹ ਤਿੰਨ ਚਾਰ ਚੀਜ਼ਾਂ ਦੇਖੋ ਭਗਵਾਨ ਤੇ ਬਣਿਆ ਨਹੀਂ ਜੇ ਜਾ ਸਕਦਾ, ਪਰ ਦੇਖੋ ਇੱਥੇ ਦੇਖੋ ਗਲਤੀ ਦੇ ਉੱਤੇ ਗਲਤੀ ਹੋਰ ਮੈਨੇਜਰ ਦੇ ਵੱਲੋਂ ਚੱਕਰ ਕਟਵਾਏ ਗਏ। ਦੂਸਰਾ ਉੱਤੇ ਅਸੀਂ ਤਾਂ ਪਹਿਲਾਂ ਹੀ ਬੜੇ ਪਰੇਸ਼ਾਨ ਆ ਤੇ ਪੁਲਿਸ ਦਾ ਐਸਾ ਰਵੱਈਆ ਜਿਹੜਾ ਕਿ ਨਿੰਦਣਯੋਗ ਆ। ਇੱਥੇ ਮੈਂ ਗੱਲ ਸਾਂਝੀ ਕਰਾਂ, ਸਾਡੇ ਇਹਨਾਂ ਪੜ੍ਹਿਆਂ ਲਿਖਿਆਂ ਦੇ ਨਾਲ ਐਸਾ ਰਵੱਈਆ, ਜਿਹੜੇ ਸਾਡੇ ਬਜ਼ੁਰਗ ਨੇ ਜਿਹੜੇ ਇਨਸਾਫ ਦੀ ਮੰਗ ਕਰਦੇ ਆ, ਨਹੀਂ ਇੰਨੀ ਨੌਲੇਜ ਨਹੀਂ ਪੜ੍ਹ ਪਾਏ ਕਿਸੇ ਕਾਰਨ ਕਰਕੇ, ਉਹਨਾਂ ਨਾਲ ਕੈਸਾ ਇਹਨਾਂ ਦਾ ਰਵੱਈਆ ਹੋਵੇਗਾ, ਇੱਥੇ ਸਵਾਲ ਪੈਦਾ ਹੁੰਦਾ ਹੈ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਤੁਸੀਂ, ਤੁਹਾਡੀ ਅੱਗੇ ਤੁਹਾਡੀ ਕੀ ਰਣਨੀਤੀ ਹੋਗੀ, ਤੁਹਾਡੀ ਇਸ ਟਾਈਮ ਕੀ ਮੰਗ ਕੀ ਹੈ ਐਨ ਆਰ I ਥਾਣੇ ਵਾਸਤੇ, ਅਧਿਕਾਰੀਆਂ ਵਾਸਤੇ? ਐਸ ਐਸ ਪੀ ਖੰਨਾ ਦੀ ਗੱਲ ਤੁਸੀਂ ਗੱਲ ਕੀਤੀ ਹੈ, ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੀ ਗੱਲ ਤੁਸੀਂ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਹਾਂਜੀ, ਹਾਂਜੀ ਹਾਂਜੀ, ਇੱਥੇ ਮੈਂ ਇਹੀ ਗੱਲ ਸਾਂਝੀ ਕਰੂੰਗਾ ਵੀ ਦੇਖੋ ਸਮਝੌਤਾ ਤਾਂ ਕਿਸੇ ਤਰ੍ਹਾਂ ਦਾ ਨਹੀਂ ਜੀ ਹੋਵੇਗਾ, ਕਿਉਂਕਿ ਮੈਨੂੰ ਵੀ ਧਮਕੀਆਂ ਦਿੱਤੀਆਂ ਗਈਆਂ। ਐਲ I C ਦੇ ਜਿਹੜਾ ਏਜੰਟ ਇੱਕ ਹੋਰ ਸੀ ਸੁਖਵਿੰਦਰ ਸਿੰਘ ਢਿੱਲੋਂ, ਉਹਨਾਂ ਦੇ ਵੱਲੋਂ ਸ਼੍ਰੀ ਸਾਹਿਬ ਖੋਲ ਕੇ ਦਿਖਾ ਕੇ ਮਿਆਨ ਚੋਂ ਕੱਢ ਕੇ ਮੈਨੂੰ ਧਮਕੀਆਂ ਦਿੱਤੀਆਂ ਗਈਆਂ।
ਅੱਛਾ, ਕਿਹੜੀ ਜਗ੍ਹਾ ਤੇ ਦਿੱਤੀ ਗਈ ਧਮਕੀ ਹੈ ਵਾਲੀ?
ਉਹਨਾਂ ਵੱਲੋਂ ਵੀ।
ਸ਼੍ਰੀ ਸਾਹਿਬ।
ਇਹ ਘਰ ਆ ਕੇ ਖੁਦ ਹੀ, ਤੇ ਉਹ ਵੀ ਬਿਨਾਂ ਦੱਸੇ ਆਏ ਆ।
ਅੱਛਾ।
ਲੀਗਲ ਨੋਟਿਸ ਵੀ ਸਾਡੇ ਲਾਇਰ ਜਸਵੀਰ ਔਜਲਾ ਜੀ ਵੱਲੋਂ ਵੀ ਭੇਜਿਆ ਗਿਆ, ਪਰ ਇਹਨਾਂ ਦਾ ਉਦੋਂ ਵੀ ਕੋਈ ਜਵਾਬ ਨਹੀਂ ਸੀ, ਕਿਉਂਕਿ ਇਹ ਕਾਨੂੰਨ ਨੂੰ ਮੰਨਣ ਵਾਲੇ ਨਾਗਰਿਕ ਨਹੀਂ ਜੇ ਹੈਗੇ ਤੇ ਇਹ ਕਾਨੂੰਨ ਨੂੰ ਕਾਨੂੰਨ ਨਹੀਂ ਸਮਝਦੇ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਦੱਸ ਦਈਏ, ਖੁਦ ਇੱਥੇ ਵੀ ਐਨ ਆਰ I ਥਾਣੇ ਵਾਲਿਆਂ ਨੂੰ ਵੀ ਕਹੀਏ, ਕਿਉਂਕਿ ਅਸੀਂ ਸਮਝੌਤਾ ਨਹੀਂ ਕਰਨਾ ਚਾਹੁੰਦੇ।
ਤੁਹਾਨੂੰ ਵਿਸ਼ਵਾਸ ਹੈ ਭਾਰਤੀ ਕਾਨੂੰਨ ਦੇ ਵਿੱਚ ਤੁਹਾਨੂੰ ਇਨਸਾਫ ਮਿਲੂਗਾ? ਤਾਂ ਅੱਜ ਵੀ ਉਹ ਇੱਦਾਂ ਦੇ ਅਧਿਕਾਰੀ ਹੋਣਗੇ ਜਿਹੜੇ ਨਿਆਂ ਪਸੰਦ ਹੈ ਔਰ ਪੀੜਤਾਂ ਦੀ ਗੱਲ ਸੁਣਦੇ, ਤੁਹਾਨੂੰ ਕੁਝ ਉਮੀਦ ਹੈਗੀ ਲੁਧਿਆਣਾ ਦੇ ਐਨ ਆਰ I ਥਾਣੇ ਤੋਂ ਜਾਂ ਐਸ ਐਸ ਪੀ ਖੰਨਾ ਤੋਂ?
ਜਿਸ ਤਰ੍ਹਾਂ ਦਾ ਇਹਨਾਂ ਦਾ ਰਵੱਈਆ ਏ, ਖਾਸ ਕਰ ਪੜ੍ਹੇ ਲਿਖਿਆਂ ਪ੍ਰਤੀ, ਐਨ ਆਰ I ਪ੍ਰਤੀ, ਮੈਨੂੰ ਉਮੀਦ ਤੇ ਨਹੀਂ ਹੈਗੀ, ਪਰ ਫਿਰ ਵੀ ਸਾਨੂੰ ਕਾਨੂੰਨ ਦੇ ਉੱਤੇ ਤੇ ਉਮੀਦ ਹੈ, ਐਸੇ ਅਧਿਕਾਰੀਆਂ ਦੇ ਉੱਤੇ ਨਹੀਂ ਹੈਗੀ।
ਕਾਨੂੰਨ ਤੇ ਵਿਸ਼ਵਾਸ।
ਹਾਂਜੀ, ਕਾਨੂੰਨ ਤੇ, ਕਿਉਂਕਿ ਦੇਖੋ ਬੋਲਣ ਦਾ ਹੀ ਤਜਰਬਾ ਹੋਣਾ ਚਾਹੀਦਾ ਹੈ, ਕਿਸੇ ਦੇ ਫੇਸ ਤੇ ਨਹੀਂ ਜੇ ਲਿਖਿਆ ਹੁੰਦਾ ਵੀ ਕਿੰਨੀਆਂ ਡਿਗਰੀਆਂ ਨੇ, ਸਿਰਫ ਬੋਲਣ ਤੋਂ ਹੀ ਆਪਾਂ ਨੂੰ ਪਤਾ ਲੱਗਦਾ।
ਜੀ ਜੀ।
ਪਰ ਜਿਨ੍ਹਾਂ ਦਾ ਐਸਾ ਰਵੱਈਆ ਹੈ, ਖਾਸ ਕਰ ਅਸੀਂ ਤੇ ਪਹਿਲਾਂ ਹੀ ਬੜੇ ਪਰੇਸ਼ਾਨ ਹੈ, ਕਿਉਂਕਿ ਹੋ ਸਕਦਾ ਕਿੱਥੇ ਕਿੱਥੇ ਇਹਨਾਂ ਦੇ ਵੱਲੋਂ ਜਿਹੜੇ ਸਾਡੇ ਸਾਈਨ ਨੇ ਉਹ ਕੀਤੇ ਗਏ ਆ ਮੇਰੇ ਮਦਰ ਦੇ, ਉਹ ਵੀ ਜਾਲੀ ਸਾਈਨ।
ਹੂੰ
ਤੇ ਬਾਕੀ ਇਹ ਕਹਿੰਦੇ ਆ, ਇਹਨਾਂ ਦਾ ਸਿਰਫ ਇਹੀ ਪੁਆਇੰਟ ਆਫ View ਆ ਵੀ ਤੁਸੀਂ ਸਮਝੌਤਾ ਕਰ ਲਓ, ਸਾਹਮਣੇ ਵਾਲੇ ਮਾਫੀ ਮੰਗ ਰਹੇ ਆ, ਪਰ ਮਾਫੀ ਗਲਤੀ ਤੇ ਹੁੰਦੀ ਆ। ਹੁਣ ਕੋਈ ਮਾਫੀ ਨਹੀਂ, ਕੋਈ ਸਮਝੌਤਾ ਨਹੀਂ ਹੋਵੇਗਾ। ਅਸੀਂ ਹਾਈ ਕੋਰਟ ਵੀ ਜਾਵਾਂਗੇ ਤੇ ਉਸ ਤੋਂ ਉੱਤੇ ਵੀ ਜਾਵਾਂਗੇ, ਜਿੰਨਾ ਹੋ ਸਕੇ ਇਹ ਇਨਸਾਫ ਦੀ ਲੜਾਈ ਨੂੰ ਇੰਝ ਹੀ ਜਾਰੀ ਰੱਖਿਆ ਜਾਏਗਾ।
ਨੌਜਵਾਨ ਨੇ ਬੜੀ ਵਧੀਆ ਗੱਲ ਕੀਤੀ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਬੜੀ ਬੇਸ਼ੱਕ ਪੀੜਿਤ ਹੈ, ਪਰਿਵਾਰ ਪੂਰਾ ਪੀੜਿਤ ਹੈ। ਸਕੈਮ ਦੀ ਗੱਲ ਕੀਤੀ, ਕੁਛ ਨਾ ਕੁਛ ਇੱਥੇ ਬਦਬੂ ਵੀ ਆਉਂਦੀ ਸਕੈਮ ਦੀ। ਐਲ I C company ਦਾ ਪੂਰਾ ਵਿਸ਼ਵਾਸ ਆਮ ਲੋਕਾਂ ਨੂੰ ਹੁੰਦਾ। ਗੱਲ ਕੀਤੀ ਹੈ ਵੀ ਕਾਨੂੰਨ ਤੇ ਵਿਸ਼ਵਾਸ ਹੈ, ਲੇਕਿਨ ਕੁਝ ਇੱਦਾਂ ਦੇ ਅਧਿਕਾਰੀ ਜਿਹੜੇ ਸਮਝੌਤਿਆਂ ਦਾ ਦਬਾਅ ਬਣਾਉਂਦੇ। ਲੱਗ ਰਿਹਾ ਵੀ ਇੱਦਾਂ ਦੇ ਅਧਿਕਾਰੀ ਜਿਹੜੇ ਆ ਉਹ ਆਉਣ ਵਾਲੇ ਕਾਨੂੰਨ ਨੂੰ ਵੀ ਛਿੱਕੇ ਟੰਗ ਦੇ ਵਿੱਚ ਆਪਣਾ ਯੋਗਦਾਨ 'ਚ ਗੁਰੇਜ਼ ਨਹੀਂ ਕਰਦੇ ਜਾਂ ਇੱਦਾਂ ਦੇ ਪੀੜਤਾਂ ਨੂੰ ਇਨਸਾਫ ਦੇਣ ਦੇ ਵਿੱਚ ਕਾਫੀ ਲੰਬਾ ਸਮਾਂ ਦੇ ਦਿੰਦੇ, ਪੀੜਤ ਹਾਰ ਕੇ ਘਰ ਬੈਠ ਜਾਂਦਾ।
ਦੇਖੋ, ਇਹ ਸੱਜਣ ਦੀ ਨਾ ਸਾਰੀ ਗੱਲਬਾਤ ਸੁਣਨ ਦੇ ਦੌਰਾਨ ਮੈਨੂੰ ਇੱਕ ਨਾ ਪੰਜਾਬੀ ਦੀ ਬੜੀ ਕਹਾਵਤ ਯਾਦ ਆ ਗਈ ਕਿ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ।
ਕਿਹੜਾ?
ਇਹ ਤੇ ਪ੍ਰਸ਼ਾਸਨ ਦਾ ਮੈਂ ਕਹਿੰਦਾ ਵੀ ਆਹ ਵੇਖੋ ਡੀਆਈਜੀ ਭੁੱਲਰ ਦੇ ਮਾਮਲੇ ਵਿੱਚ ਵੱਡੇ ਵੱਡੇ ਅਫਸਰ ਕਰਪਟ ਹੋਏ ਫਿਰਦੇ ਨੇ, ਇਹ ਤਾਂ ਵਿਹੜਾ ਹੀ ਕਮਲਾ ਹੋਇਆ ਫਿਰਦਾ।
ਜੀ, ਬਿਲਕੁਲ।
ਪਰ ਸਾਡੇ ਵਰਗੇ ਜਾਂ ਆਮ ਇਹਦੇ ਵਰਗੇ ਧਾਰਮਿਕ ਬੰਦੇ ਸਮਝਾਉਣ ਕਿਹੜੇ ਇਹਨਾਂ ਨੂੰ?
ਹੂੰ ਹੂੰ
ਧਾਰਮਿਕ ਕਥਾ ਕਹਾਣੀਆਂ ਇਹਨਾਂ ਦੇ ਸਮਝ ਨਹੀਂ ਪੈਂਦੀਆਂ, ਸਾਡੇ ਤਰਲੇ ਇਹਨਾਂ ਦੇ ਸਮਝ ਨਹੀਂ ਪੈਂਦੇ, ਸਾਡੇ ਧਰਨੇ ਇਹਨਾਂ ਦੇ ਸਮਝ ਨਹੀਂ ਪੈਂਦੇ, ਤਾਂ ਇਹ ਫਿਰ ਸਮਝਣ ਕਿ ਕਿਹੜੀ ਭਾਸ਼ਾ ਦੇ ਨਾਲ?
ਕਾਨੂੰਨ ਨੂੰ ਛਿੱਕੇ ਟੰਗਦੇ।
ਦੇਖੋ, ਸ਼ਰੇਆਮ ਕਾਨੂੰਨ ਹੀ ਕਾਨੂੰਨ ਨੂੰ ਛਿੱਕੇ ਟੰਗ ਰਿਹਾ। ਸਾਡਾ ਤੇ ਕਤਲੇਆਮ ਹੋ ਰਿਹਾ, ਸਾਡਾ ਤਾਂ ਸ਼ਰੇਆਮ ਬਲਾਤਕਾਰ ਹੋ ਰਿਹਾ। ਸ਼ਾਬਾਸ਼ ਇਸ ਨੌਜਵਾਨ ਦੀ ਕਿ ਇੰਨੇ ਛੋਟੀ ਉਮਰ ਦੇ ਵਿੱਚ ਬੜੀ ਹੀ ਸੂਝ-ਬੂਝ ਲਿਆਕਤ ਦੇ ਨਾਲ ਕਾਨੂੰਨ ਦੇ ਉੱਪਰ ਅਜੇ ਵੀ ਵਿਸ਼ਵਾਸ ਰੱਖਿਆ।
ਬਿਲਕੁਲ।
ਔਰ ਜਦੋਂ ਜਦੋਂ ਤੱਕ ਸਾਡੇ ਨਾਲ, ਕਿਉਂਕਿ ਇਹਦੇ ਫਾਦਰ ਸਾਹਿਬ ਨਾ ਇੱਕ ਐਨ ਆਰ ਆਈ ਆ ਔਰ ਬਾਹਰ ਬੈਠੇ ਉਹ ਹਮੇਸ਼ਾ ਹੀ ਪੰਜਾਬ, ਪੰਜਾਬੀ ਤੇ ਆਪਣੇ ਸਮਾਜ ਲਈ ਚਿੰਤਤ ਰਹਿੰਦੇ ਆ।
ਬਿਲਕੁਲ
ਅਕਸਰ ਉਹਨਾਂ ਨੂੰ ਐਕਟਿਵ ਦਿਖਦਾ ਰਹਿੰਦਾ ਮੈਂ ਜਗਦੇਵ ਸਿੰਘ ਮਾਨ ਜੀ ਨੂੰ। ਔਰ ਜਦੋਂ ਉਹਨਾਂ ਦੇ ਨਾਲ ਤਕਰੀਬਨ ਮੈਨੂੰ ਇੱਕ ਸਾਲ ਹੋ ਗਿਆ ਗੱਲ ਕਰਦਿਆਂ ਕਰਦਿਆਂ ਵੀ ਇਸ ਮਸਲੇ ਦੇ ਉੱਪਰ ਹੀ, ਇਸ ਬੱਚੇ ਨਾਲ ਵੀ ਤਕਰੀਬਨ ਮੈਨੂੰ ਸਾਲ ਤੋਂ, ਬਸ ਇਹਨੂੰ ਪੁੱਤਰ ਨੂੰ ਆਪਾਂ ਇੱਕ ਗੱਲ ਆਖੀ ਕਿ ਤੂੰ ਘਬਰਾਉਣਾ ਨਹੀਂ, ਡਟਿਆ ਰਹਿ, ਇਹ ਮੁੰਡਾ ਬੜਾ ਚੜ੍ਹਦੀ ਕਲਾ ਵਾਲਾ। ਔਰ ਅੱਜ ਦੇਖੋ ਨਿਹੰਗ ਸਿੰਘ ਫੌਜਾਂ ਔਰ ਖਾਲਸਾ ਪੰਥ ਦੇ ਨਾਲ ਖੜਾ ਹੋ ਗਿਆ। ਰਹੀ ਗੱਲ ਪ੍ਰਸ਼ਾਸਨ ਦੀ ਭਾਈ ਸਾਹਿਬ, ਤਾਂ ਪ੍ਰਸ਼ਾਸਨ ਨੂੰ ਭਾਈ ਸਾਹਿਬ ਸਾਡੀ ਚੇਤਾਵਨੀ ਹੈ। ਅਸੀਂ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਦੇ ਵਿੱਚ ਸਾਰੇ ਵਿਕਾਊ ਆ, ਅਸੀਂ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਜਿਹੜਾ ਵਾ ਕੰਮ ਨਹੀਂ ਕਰਦਾ, ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਉਹਨਾਂ ਨਾਲ ਮਿਲਿਆ ਹੋਇਆ, ਲੇਕਿਨ ਜਿਹੜੇ ਅਧਿਕਾਰੀ ਮਿਲੇ ਆ ਬਸ ਉਹ ਫਿਰ ਆਪ ਦੀਆਂ ਜਿਹੜੀਆਂ ਨਾ ਵਧੀਆ ਤਰੀਕੇ ਦੇ ਨਾਲ ਆਪਣੀ ਤਿਆਰੀ ਕਰ ਲਓ, ਕਿਉਂਕਿ ਜੇ ਤਾਂ ਤੁਸੀਂ ਇਸ ਬੱਚੇ ਨੂੰ ਇਨਸਾਫ ਨਹੀਂ ਦਿੱਤਾ ਫਿਰ ਅਸੀਂ ਸੜਕਾਂ ਤੇ ਵੀ ਆਵਾਂਗੇ, ਅਸੀਂ ਹਾਈ ਕੋਰਟ ਵੀ ਜਾਵਾਂਗੇ, ਅਸੀਂ ਮੁਜ਼ਾਹਰੇ ਵੀ ਕਰਾਂਗੇ।
ਬਿਲਕੁਲ।
ਔਰ ਜਿਹੜੇ ਮਿਆਨਾਂ ਚੋਂ ਕੱਢ ਕੱਢ ਕੇ ਇਸ ਬੱਚੇ ਨੂੰ ਧਮਕੀਆਂ ਦਿੰਦੇ ਆ ਨਾ, ਉਹੀ ਮਕਾਨਾਂ ਤੁਹਾਡੇ ਪਿਛਵਾੜੇ ਦੇ ਮਾਰਾਂਗੇ। ਇਹ ਗੁਰੂ ਦੇ ਸਿੱਖ ਦਾ ਤੁਹਾਡੇ ਨਾਲ ਵਾਅਦਾ, ਇਹਨੂੰ ਕਿਤੇ ਇਕੱਲਾ ਨਾ ਸਮਝਿਓ। ਇਸ ਕਰਕੇ ਹੁਣ ਖਾਲਸਾ ਪੰਥ ਨਾਲ ਆ। ਜੇਕਰ ਕਿਸੇ ਕਿਸਮ ਦਾ ਵੀ, ਕਿਉਂਕਿ ਇਹਦੇ ਮਾਂ ਪਿਓ ਬਾਹਰ ਰਹਿੰਦੇ ਆ, ਬੱਚਾ ਇਕੱਲਾ ਰਹਿੰਦਾ ਪਾਇਲ ਦੇ ਵਿੱਚ, ਵੈਸੇ ਤਾਂ ਖਾਲਸਾ ਪੰਥ ਦੇ ਢਾਲ ਬਣ ਕੇ ਖੜਾ ਕਿਉਂਕਿ ਸਾਡਾ ਪੁੱਤਰ ਆ।
ਬਿਲਕੁਲ ਬਿਲਕੁਲ।
ਜੇਕਰ ਇਹਦੀ ਜਾਨੀ ਮਾਲੀ ਨੁਕਸਾਨ ਕੋਈ ਵੀ ਹੁੰਦਾ ਤਾਂ ਜਿੰਨਾ ਜਿੰਨਾ ਅਧਿਕਾਰੀਏ ਇਸ ਮਸਲੇ ਦੇ ਵਿੱਚ ਇਨਵੋਲਵ ਨੇ ਜਾਂ ਬੈਂਕ ਮੈਨੇਜਰ ਆ, ਉਹ ਸਾਰੇ ਜ਼ਿੰਮੇਵਾਰ ਹੋਣਗੇ।
ਜ਼ਿੰਮੇਵਾਰ
ਫਿਰ ਤੇਰੇ ਕੋਲ ਪਿਓ ਦੇ ਪੁੱਤਾ ਅਸੀਂ ਖਬਰ ਲਵਾਂਗੇ, ਇਹ ਗੱਲ ਯਾਦ ਰੱਖ ਲਈ ਮੇਰਾ ਭਰਾ।
ਖਾਲਸਾ ਕਿਤੇ ਕੁਲਦੀਪ ਜੀ, ਬਹੁਤ ਵੱਡਾ ਇੱਕ ਮੈਂ ਨੌਜਵਾਨ ਦੀ ਵੀ ਤਾਰੀਫ ਕਰਾਂਗਾ ਜਿਹਨੇ ਧਾਰਮਿਕ ਦੇ ਪੜ੍ਹਿਆ ਲਿਖਿਆ ਔਰ ਢਾਡੀ ਵਾਰ ਦਾ ਬੜਾ ਬੜਾ ਵਧੀਆ ਨੌਜਵਾਨ, ਜਿਹਨੇ ਆਪਣੇ ਧਾਰਮਿਕ ਗੁਰੂ ਸੀ ਪੂਰੇ ਵਾਰਾਂ ਨੂੰ ਆਪਣੇ ਜ਼ਿੰਦਗੀ 'ਚ ਪਰੋ ਰੱਖਿਆ, ਤਾਂ ਧਾਰਮਿਕ ਖਿਆਲਾਂ ਦਾ ਲੜਕਾ, ਉਹ ਇੱਦਾਂ ਦੇ ਪਰਿਵਾਰ ਨਾਲ ਸਕੈਮ ਹੋਣਾ ਔਰ ਨਿਆਂ ਦੇ ਵਿੱਚ ਇੰਨੀ ਲੰਬੀ ਦੇਰੀ ਹੋਣੀ ਹੈ, ਉਸ ਤੋਂ ਬਾਅਦ ਦਬਾਅ ਪਾਣਾ, ਸਮਝੌਤੇ ਦੇਣਾ, ਉਸ ਇੱਕ ਨੌਜਵਾਨ ਜਿਹੜਾ ਇਕੱਲਾ ਘਰ 'ਚ ਰਹਿੰਦਾ, ਕੀ ਲੱਗ ਰਿਹਾ ਕਿਤੇ ਕਿਤੇ ਆਪਣੀ ਕਾਨੂੰਨ ਪ੍ਰਣਾਲੀ ਦੇ ਵਿੱਚ ਇਸ ਟਾਈਮ ਜਿਹੜੇ ਅਧਿਕਾਰੀ ਬੈਠੇ ਆ ਹਜੇ ਵੀ ਕਰਪਟ ਹੈਗੇ ਆ? ਕਿੱਥੇ ਤੱਕ ਤੁਸੀਂ ਚੱਲੋਗੇ ਇਸ ਟਾਈਮ ਉਹ ਲੜਕੇ ਨਾਲ?
ਦੇਖੋ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜਾ ਰਾਜ ਸਿੰਘ ਦੀ ਦੇਖ ਰੇਖ ਦੇ ਹੇਠਾਂ ਰਹਿੰਦੇ ਆ ਤੇ ਸੇਵਾ ਕਰਦੇ ਅਸੀਂ। ਇਹ ਇਹ ਜਿਹੜੀ ਗੱਲਬਾਤ ਹੋਈ ਹੈ, ਬਹੁਤ ਮਾੜੀ ਗੱਲ ਹੈ ਵੀ ਜਿਹੜਾ ਵੀ ਇੱਕ ਬੱਚੇ ਨਾਲ, ਅੱਜ ਇੱਕ ਬੱਚੇ ਨਾਲ ਹੋਇਆ, ਕੱਲ ਨੂੰ ਹੋਰ ਵੀ ਸੰਗਤਾਂ ਨਾਲ ਹੋ ਸਕਦਾ, ਹੋਰ ਵੀ ਬੰਦਿਆਂ ਨਾਲ ਹੋ ਸਕਦਾ ਹੈਗਾ। ਵੀ ਇਹ ਜਿਹੜੀ ਚੀਜ਼ ਹੈ, ਇਹ ਤੇ ਜਿਹੜੀ ਸਰਕਾਰ ਹੈ, ਇਹ ਤੇ ਐਕਸ਼ਨ ਲੈਣਾ ਚਾਹੀਦਾ, ਜਲਦ ਤੋਂ ਜਲਦ ਐਕਸ਼ਨ ਲੈਣਾ ਚਾਹੀਦਾ ਵੀ ਕੱਲ ਨੂੰ ਹੋਰ ਕੋਈ ਨਾ ਫਸਣ। ਵੈਸੇ ਜੇ ਉਹ ਬੰਦੇ ਇਦਾਂ ਦੇ ਹੈਗੇ ਵੀ ਕਿਰਪਾਨਾਂ ਕੱਢ ਕੱਢ ਕੇ ਮੁੰਡੇ ਨੂੰ ਡਰਾ ਰਹੇ ਆ, ਵੀ ਕਿਰਪਾਨਾਂ ਸ਼ਸਤਰਧਾਰੀ ਤਾਂ ਅਸੀਂ ਵੀ ਹੈਗੇ ਆ, ਵੀ ਉਹ ਜਵਾਕ ਨੂੰ ਡਰਾ ਰਹੇ, ਤੁਸੀਂ ਸਾਡੇ ਕੋਲੇ ਆਓ ਸਿੱਧੇ, ਅਸੀਂ ਦੇਖ ਲਓ ਸਾਹਮਣੇ ਆ ਖੰਡੇ ਪਏ ਆ ਸਾਡੇ ਕੋਲੇ, ਤੇ ਫਿਰ ਦੇਖਦੇ ਆ ਖੰਡਾ ਕਿੱਦਾਂ ਖੜਕਦਾ ਹੈਗਾ।
ਸਾਹਮਣੇ ਆ ਜਾਓ। ਹਾਂ, ਸਾਹਮਣੇ ਆ ਜਾਓ। ਹਾਂ, ਬਿਲਕੁਲ ਸਾਹਮਣੇ ਆ ਜਾਓ।
ਤੇ ਇਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ, ਬੰਦਿਆਂ ਤਰ੍ਹਾਂ ਤੁਸੀਂ ਬੰਦਿਆਂ ਤਰ੍ਹਾਂ ਲਾਈਨ ਤੇ ਆ ਜਾਓ, ਤੇ ਬਾਅਦ ਦੇ ਵਿੱਚ ਇਹ ਨਾ ਹੋਵੇ ਵੀ ਕਿਸੇ ਗਰੀਬ ਦੇ ਹਾਹ ਲੱਗ ਜਾਵੇ ਨਾ, ਤੇ ਨਿੱਕੇ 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 ਕੀੜੇ ਪੈ ਜਾਂਦੇ ਹੈਗੇ ਆ ਜੀਭਾਂ ਦੇ ਵਿੱਚ। ਤੇ ਸਵਾਲ ਇਹ ਮੈਂ ਤੁਹਾਨੂੰ ਜਵਾਬ ਇਹ ਕਹਿ ਰਿਹਾ ਵੀ ਉਹ ਅੰਮ੍ਰਿਤਧਾਰੀ ਬੰਦਾ ਹੈਗਾ, ਮੁੰਡਾ ਹੈਗਾ, ਬੱਚਾ ਹੈਗਾ, ਤੇ ਤੁਹਾਡੇ ਕਿਤੇ ਮੂੰਹ ਦੇ ਵਿੱਚ ਕੀੜੇ ਨਾ ਪੈ ਜਾਣ ਨਿੱਕੇ ਨਿੱਕੇ। ਤੇ ਜਿਹੜੇ ਕਿਰਪਾਨਾਂ ਦਿਖਾਉਂਦੇ ਆ ਨਾ, ਤੇ ਉਹਨਾਂ ਨੂੰ ਵੀ ਸਾਡੀ ਵਾਰਨਿੰਗ ਆ, ਤੇ ਸਿੱਧੇ ਸਾਡੇ ਨਾਲ ਆਣ ਕੇ ਦੇਖੋ, ਕਿਰਪਾਨਾਂ ਤੁਹਾਡੀਆਂ ਤੁਹਾਡੇ ਨਾਲ ਫੇਰੀਏ ਤਾਂ। ਇਹ ਖੰਡਾ ਜਿਹੜਾ ਗੁਰਸਿੱਖ ਜਿਹੜੇ ਨਿਹੰਗ ਸਿੰਘ ਫੌਜ ਹੁੰਦੀ ਹੈ ਨਾ, ਇਹ ਸੇਵਾ ਕਰਨ ਵਾਸਤੇ ਆ, ਕਿਸੇ ਤੇ ਜ਼ੁਲਮ ਹੁੰਦਾ ਹੋਵੇ ਉਹ ਰੋਕਣ ਵਾਸਤੇ ਆ। ਸਾਡੇ ਗੁਰੂ ਮਹਾਰਾਜ, ਸਾਡੇ ਪਾਤਸ਼ਾਹ ਜੀ ਪਿੱਛੇ ਤੋਂ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਆਏ ਆ। ਜ਼ੁਲਮ ਹੁੰਦਾ ਸੀ, ਉਹਨਾਂ ਨੂੰ ਰੋਕਦੇ ਆਏ ਆ, ਤੇ ਜੇ ਹੁਣ ਜ਼ੁਲਮ ਹੁੰਦਾ ਅਸੀਂ ਰੋਕਾਂਗੇ। ਅਸੀਂ ਨਾਲ ਖੜੇ ਆ ਮੁੰਡੇ ਦੇ, ਜਿੱਥੋਂ ਤੱਕ ਵੀ ਜਿੰਨਾ ਚਿਰ ਕੋਈ ਗੱਲਬਾਤ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਨਾਲ ਖੜੇ ਆ। ਤੇ ਸਾਡੀ ਐਫ ਸੀ ਡੀਜੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਇਹ ਤੇ ਜੋ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਹਾਂ ਦੋਸ਼ੀਆਂ ਨੂੰ ਫੜਿਆ ਜਾਵੇ।
ਦੋਸ਼ੀਆਂ ਨੂੰ ਫੜਿਆ।
ਤੇ ਜੇ ਨਹੀਂ ਫੜਿਆ ਗਿਆ, ਫਿਰ ਜੇ ਸਾਡੇ ਧੱਕੇ ਚੜ ਗਏ, ਫਿਰ ਇਹਨਾਂ ਨੇ ਕਹਿਣਾ ਨਿਹੰਗ ਸਿੰਘ ਗੁੱਟ ਵੜਦੇ ਆ, ਨਿਹੰਗ ਸਿੰਘ ਸੋਧਾ ਚਾੜਦੇ ਆ, ਨਿਹੰਗ ਸਿੰਘ ਕਾਨੂੰਨ ਹੱਥ 'ਚ ਲੈਂਦੇ ਆ। ਹੁਣ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਆ, ਤੇ ਬਾਅਦ ਦੇ ਵਿੱਚ ਸਾਡੇ ਹੱਥ ਖੁੱਲ ਗਏ, ਫਿਰ ਸਾਡੇ ਹੱਥ ਨਹੀਂ ਖੁੱਲਣੇ, ਫਿਰ ਤਾਂ ਸਿੱਧੀਆਂ ਖੰਡੇ ਹੀ ਖੜਕਣੇ ਹੈਗੇ ਆ। ਸਾਡੀ ਵਾਰਨਿੰਗ ਆ, ਜਲਦ ਤੋਂ ਜਲਦ ਇਹ ਕਾਰਵਾਈ ਉਹਨਾਂ ਤੇ ਕਰ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੱਸਿਆ ਵੀ L I C ਜਿਹੜੇ ਏਜੰਟਾਂ ਨੇ ਇਸ ਗੁਰਸਿੱਖ ਜਿਹੜੇ ਪਰਿਵਾਰ ਨਾਲ ਇਹ ਬੜਾ ਵੱਡਾ ਸਕੈਮ ਕੀਤਾ। ਅਸੀਂ ਧੋਖਾ ਨਹੀਂ ਕਵਾਂਗੇ, ਪੂਰਾ ਸਕੈਮ ਹੈ। ਸਰ ਇੱਕ ਇਸ ਪਰਿਵਾਰ ਨਾਲ ਹੋਇਆ, ਪਤਾ ਨਹੀਂ ਇੱਦਾਂ ਦੇ ਕਿੰਨੇ ਪਰਿਵਾਰ ਹੋਣਗੇ ਜਿਹੜੇ ਇੱਦਾਂ ਦੇ ਜਿਹੜੇ ਕਲਪ੍ਰਿਟ ਜਿਹੜੇ ਏਜੰਟ ਹੁੰਦੇ L I C 'ਚ ਬੈਠੇ ਆ, ਉਹ ਇੱਦਾਂ ਦੇ ਪਰਿਵਾਰਾਂ ਨਾਲ ਕਿੰਨਾ ਧੋਖਾ ਕਰਦੇ ਆ। ਪਰਿਵਾਰ ਬਾਹਰ ਬੈਠਾ ਆ, ਉਸ ਦੇ ਬਾਵਜੂਦ ਕਿੱਦਾਂ ਸਾਈਨ ਕੀਤੇ ਗਏ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ L I C ਦੇ ਅਧਿਕਾਰੀਆਂ ਵਾਸਤੇ ਵੀ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਖੰਨਾ ਵਾਸਤੇ ਵੀ, ਤਾਂ ਲੁਧਿਆਣਾ ਐਨ ਆਰ I ਥਾਣੇ ਵਾਸਤੇ ਵੀ। ਖੈਰ ਸਮਾਂ ਦੱਸੂਗਾ। ਮੁੰਡਾ ਘਰ ਨੌਜਵਾਨ ਹੈ, ਪੜ੍ਹਿਆ ਲਿਖਿਆ ਔਰ ਗੁਰਸਿੱਖ ਫੈਮਿਲੀ ਨਾਲ ਖੁਦ ਬੜਾ ਗੁਰਸਿੱਖ ਫੈਮਿਲੀ ਜੁੜਿਆ ਹੋਇਆ, ਤਾਂ ਕਿਤੇ ਕਿਤੇ ਆ ਕੇ ਕਾਨੂੰਨ ਤੇ ਹਜੇ ਵੀ ਪੂਰਾ ਵਿਸ਼ਵਾਸ ਹੈ ਵੀ ਆਖਰੀ ਉਮੀਦ ਵੀ ਹੈਗੀ ਹੈ ਵੀ ਕਾਨੂੰਨ ਆਪਣਾ ਕੰਮ ਕਰੂਗਾ ਤੇ ਦੋਸ਼ੀਆਂ ਨੂੰ ਉਹਨਾਂ ਦੀ ਬਣਦੀ ਸਜ਼ਾ ਜ਼ਰੂਰੀ, ਸਮਝੌਤਾ ਕਿਸੇ ਹਾਲਤ 'ਚ ਨਹੀਂ ਕੀਤਾ ਜਾਵੇਗਾ। ਗੁਰੂ ਦੀ ਗੁਰੂ ਘਰ ਦੀ ਜਿਹੜੀ ਫੌਜ ਆ ਉਹ ਵੀ ਬਿਲਕੁਲ ਨਾਲ ਅੱਜ ਇਸ ਲੜਕੇ ਦੇ ਯਾਨੀ ਕਿ ਮੁਦਈ ਦੇ ਸਾਹਮਣੇ ਖੜੀ ਹੋ ਗਈ ਪੀੜਿਤ ਪਰਿਵਾਰ ਨਾਲ। ਜਿੱਥੋਂ ਤੱਕ ਹੋਊਗਾ ਉਹ ਜਾਣਗੇ, ਬਕਾਇਦਾ ਉਹਨਾਂ ਨੂੰ ਨਿਆਂ ਦਿਲਾ ਕੇ ਰਹਿਣਗੇ। ਇਸ ਦੇ ਨਾਲ ਹੀ ਲੜ ਪੀੜਿਤ ਪਰਿਵਾਰ ਵੱਲੋਂ ਵੀ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਜਾਣ ਦੀ ਗੱਲ ਆਖੀ ਅਗਰ ਉਹਨਾਂ ਨੂੰ ਨਿਆਂ ਨਾ ਮਿਲਿਆ। ਸਮਾਂ ਦੱਸੂਗਾ। ਐਨ ਆਰ I ਥਾਣਾ ਔਰ ਪ੍ਰਸ਼ਾਸਨ, ਇਸ ਦੇ ਨਾਲ ਹੀ ਖੰਨਾ ਪੁਲਿਸ ਦੇ ਨਾਲ ਹੀ LIC ਅਧਿਕਾਰੀ ਹੁਣ ਅਗਲੀ ਕਿੱਦਾਂ ਦੀ ਰਣਨੀਤੀ ਕਾਰਵਾਈ ਕਰਨਗੇ। ਇਸ ਮਾਮਲੇ ਸੰਬੰਧੀ ਜਦੋਂ ਅਸੀਂ ਲੁਧਿਆਣਾ ਦੇ NRI ਥਾਣੇ ਦੇ ਮੁੱਖ ਅਫਸਰ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਇਸ ਮਾਮਲੇ ਵਿੱਚ, ਤਾਂ ਉਹਨਾਂ ਨੇ ਸਿੱਧੇ ਲਫ਼ਜ਼ਾਂ ਦੀ ਗੱਲ ਕੀਤੀ ਹੈ ਵੀ ਇਨਕੁਆਇਰੀ ਚੱਲਦੀ ਹੈ, ਹਜੇ ਚਾਰ ਦਿਨ ਦਾ ਸਮਾਂ ਬਾਕੀ ਹੈ, ਜੋ ਉਹਨਾਂ ਦੀ ਨਿਯਮਾਂ ਅਨੁਸਾਰ ਹੈ, ਜੋ ਉਹਨਾਂ ਦੇ ਕਾਨੂੰਨ ਅਨੁਸਾਰ ਹੈ। ਤਾਂ ਫਿਲਹਾਲ ਉਹ ਜਿਹੜੇ ਕਲਪ੍ਰਿਟ ਹੈ ਉਹਨਾਂ ਬਾਰੇ ਜਿਹੜੀ ਪੂਰੀ ਇਨਕੁਆਇਰੀ ਹੋ ਰਹੀ ਹੈ, ਜਾਂਚ ਹੋ ਰਹੀ ਹੈ ਔਰ ਚਾਰ ਦਿਨਾਂ ਬਾਅਦ ਜੋ ਵੀ ਰਿਪੋਰਟ ਸਬਮਿਟ ਹੋਗੀ ਅਸੀਂ ਅੱਗੇ ਫਾਰਵਰਡ ਕਰ ਦਾਂਗੇ। ਤਾਂ ਉਮੀਦ ਹੈ ਵੀ ਪੂਰੇ ਦੋਸ਼ੀਆਂ ਨੂੰ ਉਹ ਕਹਿੰਦੇ ਸਜ਼ਾ ਦਿਲਾ ਕੇ ਰਵਾਂਗੇ। ਇਦਾਂ ਜਿਹੜੇ ਦੋਸ਼ੀ ਹੈ ਉਹਨਾਂ ਕਿਸੇ ਤਰ੍ਹਾਂ ਤੇ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਐਨ ਆਰ I ਦਾ ਮਾਮਲਾ ਤਾਂ ਇਹਦੀ ਰਿਪੋਰਟ ਸਾਨੂੰ ਚੌਦਾਂ ਦਿਨ ਦੇ ਅੰਦਰ ਸਬਮਿਟ ਕਰਨੀ ਪੈਂਦੀ ਹੈ। ਤਾਂ ਉਮੀਦ ਜਤਾਈ ਜਾ ਰਹੀ ਹੈ ਵੀ ਇਸ ਮਾਮਲੇ 'ਚ ਐਨ ਆਰ I ਥਾਣੇ ਲੁਧਿਆਣਾ ਵੱਲੋਂ ਉਸ ਪੀੜਤ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਜਾਂਚ ਅਵਸ਼ ਪੋਜ਼ਿਟਿਵ ਦੇਣ ਦੀ ਗੱਲ ਆਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।